ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋਦੇਵਾ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੀ ਵੀਡੀਓ 'ਚ ਆਪਾਂ ਜ਼ਿਕਰ ਕੀਤਾ ਸੀ ਵੀ ਸਾਡੀ ਪੰਜਾਬ ਦੀ, ਸਾਡੀ ਕੌਮ ਦੀ ਹੋਣੀ ਦੀ ਕਹਾਣੀ ਅਸੀਂ ਆਪ ਲਿਖੀ ਆਪਣੀ ਬਰਬਾਦੀ ਦੀ। ਇਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂ, ਕਿਉਂਕਿ ਜਿਸ ਕੌਮ ਦੇ ਆਗੂ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਮੈਂ ਨਹੀਂ ਕਹਿੰਦਾ ਇਕੱਲੇ ਅਕਾਲੀਆਂ ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਹੋਣ ਚਾਹੇ ਹੁਣ ਵਾਲੇ ਹੋਣ, ਕੋਈ ਵੀ ਹੈ, ਜਿਹੜਾ ਆਗੂ ਆਪਣੀ ਧਰਤੀ ਦਾ ਵਫਾਦਾਰ ਨਹੀਂ ਹੋਇਆ, ਆਪਣੇ ਖਿੱਤੇ ਦਾ ਵਫਾਦਾਰ ਨਹੀਂ ਹੋਇਆ, ਆਪਣੀ ਸਟੇਟ ਦਾ ਵਫਾਦਾਰ ਨਹੀਂ ਹੋਇਆ ਤੇ ਆਪਣੀ ਕੌਮ ਦਾ ਵਫਾਦਾਰ ਨਹੀਂ ਹੋਇਆ, ਉਹਨਾਂ ਤੋਂ ਅਸੀਂ ਕੀ ਉਮੀਦਾਂ ਰੱਖਦੇ ਸੀ? ਉਹ ਫਿਰ ਸਾਡਾ ਆਹ ਹੀ ਹਾਲ ਹੋਣਾ ਸੀ ਜਿਹੜਾ ਅਸੀਂ ਅੱਜ ਝੱਲ ਰਹੇ ਹਾਂ, ਜੋ ਕੁਝ ਸਾਡੇ ਨਾਲ ਹੋਇਆ। ਮੈਨੂੰ ਕੱਲ੍ਹ ਕੁਝ ਨੌਜਵਾਨ ਮਿਲੇ, ਗੱਲਾਂ ਬਾਤਾਂ ਕਰਦੇ ਉਹਨਾਂ ਚੋਂ ਕੁਝ ਨੌਜਵਾਨ ਕਹਿੰਦੇ ਜੀ ਸਾਨੂੰ, ਮੈਂ ਕੋਈ ਨਹਿਰ ਦੀ ਗੱਲ ਕੀਤੀ ਸੀ, ਇੱਕ ਸੂਈਜ਼ ਨਹਿਰ ਆ ਮਿਸਰ ਦੀ, ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਆਗੂ ਸਾਡੇ ਕੋਲੇ ਇੱਕ ਵੀ ਕੋਈ ਹੈ ਵੀ ਜਿਵੇਂ ਮਿਸਰ ਦੇ ਰਾਸ਼ਟਰਪਤੀ ਉਹਨਾਂ ਨੇ ਆਪਣੇ ਲੋਕਾਂ ਦੇ ਨਾਲ ਇੱਕ ਵਾਅਦਾ ਕੀਤਾ। ਇੱਕ ਸੂਈਜ਼ ਨਹਿਰ ਆ ਮਿਸਰ ਦੀ, ਜਿਵੇਂ ਸਾਡਾ ਪਾਣੀਆਂ ਦਾ ਸਮੱਸਿਆ ਸਾਡੀ ਚੱਲ ਰਹੀ ਹੈ ਦੂਜੀ ਸਟੇਟਾਂ ਦੇ ਨਾਲ, ਕਿਉਂਕਿ ਰਿਪੇਰੀਅਨ ਲਾਅ ਜਿਹੜਾ ਹੁੰਦਾ ਉਹਦੇ 'ਚ ਇਹ ਹੁੰਦਾ ਵੀ ਜਿਹੜਾ ਵੀ ਦਰਿਆ ਜਿਹੜੀ ਸਟੇਟ ਵਿੱਚ ਦੀ ਲੰਘਦਾ, ਜਿਸ ਧਰਤੀ ਦੇ ਉੱਤੋਂ ਦੀ ਲੰਘਦਾ, ਉਹਨਾਂ ਲੋਕਾਂ ਦਾ ਹੀ ਉਹਦੇ ਤੇ ਪਹਿਲਾ ਹੱਕ ਹੁੰਦਾ, ਹੱਕ ਹੀ ਉਹਨਾਂ ਦਾ ਹੁੰਦਾ। ਉਦੋਂ ਅਗਾਂਹ ਜੇ ਕੋਈ ਵਾਧੂ ਚੀਜ਼ ਹੈਗੀ ਆ ਕਿਸੇ ਸਟੇਟ ਨੂੰ ਦੇਣੀ ਆ ਤੇ ਉਹਦਾ ਮੁਆਵਜ਼ਾ ਜਿਹੜਾ ਤੈਅ ਕਰਦੀ ਆ ਸਟੇਟ ਵੀ ਅਸੀਂ ਕਿੰਨਾ ਲੈਣਾ। ਇਸੇ ਤਰ੍ਹਾਂ ਹੀ ਜਿਹੜੀ ਸੂਈਜ਼ ਨਹਿਰ ਹੈ ਉਹ ਉਸ ਵੇਲੇ ਅੰਗਰੇਜ਼ਾਂ ਨੇ 1869 ਦੇ ਵਿੱਚ ਕੰਪਲੀਟ ਕੀਤੀ ਸੀ, ਕਿਉਂਕਿ ਜਦੋਂ ਇੱਧਰੋਂ ਭਾਰਤ ਤੋਂ, ਏਸ਼ੀਆ ਤੋਂ ਯੂਰਪ ਨੂੰ ਉਹ ਐਂਟਰੀ ਕਰਦੇ ਸੀ ਸਮੁੰਦਰੀ ਜਹਾਜ਼ਾਂ ਰਾਹੀਂ, ਤੇ ਬਹੁਤ ਲੰਬਾ ਸਫ਼ਰ ਆ ਜਿਹੜਾ ਉਹਨਾਂ ਨੂੰ ਅਫਰੀਕਾ ਦੇ ਉੱਪਰ ਦੀ ਕਰਨਾ ਪੈਂਦਾ ਸੀ। ਪਰ ਇਹ 193 ਮੀਲ ਲੰਬੀ ਜਿਹੜੀ ਨਹਿਰ ਕੱਢ ਕੇ ਉਹਨਾਂ ਨੇ ਆਪਣਾ ਕਾਫੀ ਜਿਹੜਾ ਹੈਗਾ ਸਫ਼ਰ ਘੱਟ ਕੀਤਾ ਜਹਾਜ਼ਾਂ ਦਾ, ਤੇ ਉੱਥੋਂ ਸਿੱਧਾ ਜਾ ਕੇ ਉਹ ਯੂਰਪ ਦੇ ਵਿੱਚ ਐਂਟਰੀ ਹੋ ਜਾਂਦੇ ਸੀ। ਤੇ ਉਹਨਾਂ ਦਾ ਮਿਸਰ ਦਾ ਇੱਕ ਰਾਸ਼ਟਰਪਤੀ ਬਣਿਆ ਅਬਦੁਲ ਨਸਰ, ਆਹ ਉਹਨਾਂ ਦੀ ਤਸਵੀਰ ਆ। ਮਿਸਰ ਦੇ ਲੋਕ ਇਹਨਾਂ ਨੂੰ ਪੂਜਦੇ ਆ। ਕਿਉਂ ਪੂਜਦੇ ਆ? ਕਿਉਂਕਿ ਉਹਨੇ ਆਪਣੇ ਲੋਕਾਂ ਨਾਲ ਵਾਅਦਾ ਕੀਤਾ ਸੀ, ਕਹਿੰਦਾ ਵੀ ਤੁਸੀਂ ਮੈਨੂੰ ਪ੍ਰਵਾਨ ਕਰਿਓ, ਮੈਨੂੰ ਜੇ ਤੁਸੀਂ ਕਮਾਂਡ ਦਿੰਦੇ ਹੋ ਦੇਸ਼ ਦੀ, ਤੇ ਮੈਂ ਪਹਿਲਾ ਕੰਮ ਇਹ ਕਰੂੰਗਾ ਜਿਹੜੀ ਇਹ ਨਹਿਰ ਹੈ ਇਹਦਾ ਰਾਸ਼ਟਰੀਕਰਨ ਕਰਕੇ, ਕਿਉਂਕਿ ਸਾਡੀ ਧਰਤੀ ਦੇ ਉੱਤੇ ਨਹਿਰ ਬਣੀ ਹੈ, ਸਾਡਾ ਹੀ ਪਾਣੀ ਵਰਤਿਆ ਜਾ ਰਿਹਾ, ਪਰ ਕਮਾਈ ਇਹਦੇ ਤੋਂ ਹੋਰ ਦੇਸ਼ ਕਰ ਰਹੇ ਆ। ਉਹਨੂੰ ਪਤਾ ਸੀ ਵੀ ਇਹ ਐਲਾਨ ਕਰਨਾ ਕੋਈ ਏਡਾ ਸੌਖਾ ਨਹੀਂ ਹੈ।
ਪਰ ਉਹਨੂੰ ਪਤਾ ਸੀ ਵੀ ਮੇਰੇ ਦੇਸ਼ ਦੇ ਲੋਕ, ਮੇਰੀ ਕੌਮ ਦੇ ਲੋਕ ਮੇਰੇ ਨਾਲ ਆ। ਉਹ ਨਹਿਰ ਦਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਇੱਕ ਨਕਸ਼ਾ ਦਿਖਾ ਦਿੰਦਾ ਵੀ ਉਹਦਾ ਕੀ ਕਾਰਨ ਸੀ। ਤੇ ਉਹ ਨਹਿਰ ਵਪਾਰਕ ਖੇਤਰ ਵਾਸਤੇ 15% ਮਾਲੀਆ ਮਿਸਰ ਨੂੰ ਮਿਲਦਾ ਸੀ, ਜਦੋਂ ਕਿ ਮਿਸਰ ਦੀ ਧਰਤੀ ਤੋਂ ਹੀ ਉਹ ਨਹਿਰ ਲੰਘਦੀ ਸੀ। ਤੇ ਫਰਾਂਸ ਅਤੇ ਇੰਗਲੈਂਡ ਉਹਦੇ ਤੇ ਆਪਣੇ ਜਹਾਜ਼ਾਂ ਦੇ ਰਾਹੀਂ ਜਿਹੜਾ ਕਾਰੋਬਾਰ ਕਰਦੇ ਸੀ। ਪਰ ਉਹਨਾਂ ਨੇ 1956 ਦੇ ਵਿੱਚ ਇਸ ਨਹਿਰ ਨੂੰ ਆਪਣੇ ਦੇਸ਼ ਦੀ ਪ੍ਰਾਪਰਟੀ ਘੋਸ਼ਿਤ ਕਰ ਦਿੱਤਾ। 6 ਦਿਨ ਤਿੰਨ ਦੇਸ਼ਾਂ ਨਾਲ ਜੰਗ ਚੱਲੀ, ਇੰਗਲੈਂਡ, ਫਰਾਂਸ ਅਤੇ ਇਜ਼ਰਾਈਲ। ਇਹ ਤਿੰਨੇ ਦੇਸ਼ਾਂ ਨੇ ਉਹਨਾਂ ਤੇ ਹਮਲਾ ਕੀਤਾ ਮਿਸਰ ਤੇ, ਪਰ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਤੇ ਜਿਹੜਾ ਉਹਨਾਂ ਨੂੰ ਯੁੱਧ ਬੰਦ ਕਰਨਾ ਪਿਆ ਸੀ। ਇਹ ਹੁੰਦੇ ਆ ਆਗੂ, ਇਹ ਹੁੰਦੇ ਆ ਕੌਮ ਦੇ ਆਗੂ। ਤੇ ਸਾਡੇ ਆਗੂ ਕਿਸ ਤਰ੍ਹਾਂ ਦੇ ਸਨ? ਮਹਾਤਮਾ ਗਾਂਧੀ ਕਹਿੰਦਾ 1924 ਦੇ ਵਿੱਚ, ਕਹਿੰਦਾ ਸਿੱਖ ਰਾਜ ਭਾਗ ਲੈਣ ਦੀ ਵਿਉਂਤ ਕਰ ਰਹੇ ਆ। ਸਾਡੇ ਆਗੂ ਕਹਿੰਦੇ, ਨਹੀਂ ਜੀ ਨਹੀਂ, ਤੁਹਾਨੂੰ ਭੁਲੇਖਾ ਲੱਗ ਗਿਆ, ਸਾਡਾ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ। ਜੇ ਸਾਡਾ ਹੋਊਗਾ ਵੀ, ਕਹਿੰਦੇ ਫਿਰ ਸਾਨੂੰ ਕੋਈ ਰੋਕ ਨਹੀਂ ਸਕਦਾ, ਪਰ ਹਜੇ ਸਾਡਾ ਕੋਈ ਇਰਾਦਾ ਨਹੀਂ। ਇਹ ਮੈਂ ਨਹੀਂ ਕਹਿ ਰਿਹਾ, ਇਤਿਹਾਸ ਦੇ ਪੰਨੇ ਬੋਲ ਰਹੇ ਆ, ਤਾਂ ਪੜ੍ਹ ਲਓ। ਤੇ ਉਹ ਨੌਜਵਾਨ ਮੈਨੂੰ ਕਹਿੰਦੇ, ਕਹਿੰਦੇ ਜੀ ਸਾਨੂੰ ਤਾਂ ਬਲਵਿੰਦਰ ਸਿੰਘ ਜਟਾਣੇ ਦਾ ਪਤਾ ਸਿੱਧੂ ਮੂਸੇਵਾਲੇ ਦੇ ਗਾਣੇ ਤੋਂ ਲੱਗਿਆ ਵੀ ਬਲਵਿੰਦਰ ਸਿੰਘ ਜਟਾਣਾ ਨੇ ਨਹਿਰ ਰੋਕੀ ਸੀ SYL। ਮੈਂ ਕਿਹਾ ਠੀਕ ਹੈ, ਤੁਹਾਨੂੰ ਲੱਗ ਗਿਆ, ਇੰਨਾ ਹੀ ਬੜਾ ਹੈ, ਤੇ ਗਾਂਹ ਹੁਣ ਜਾਗਦੇ ਰਹੋ। ਮੈਂ ਕਿਹਾ ਸਾਡੀ ਬਦਕਿਸਮਤੀ ਆ। ਮੈਨੂੰ ਉਹਦੇ 'ਚ ਕੀ, ਮੈਂ ਕਿਹਾ ਵੀ ਸਾਡੀ ਨੌਜਵਾਨੀ ਕਿੰਨੀ ਕਾਬਲ ਆ ਵੀ ਜਿਹਨੂੰ ਆਪਣੀ 30 ਸਾਲਾਂ ਦੇ ਪਿਛਲੇ ਇਤਿਹਾਸ ਦਾ ਨਹੀਂ ਪਤਾ ਵੀ ਕਿਹੜੇ ਬੰਦੇ ਸਾਡੀ ਕੌਮ ਦੀ ਖਾਤਰ ਸਿਰ ਤਲੀ ਤੇ ਰੱਖ ਕੇ ਲੜੇ। ਮੈਂ ਇਹ ਨਹੀਂ ਕਹਿੰਦਾ ਸੰਤ ਜਰਨੈਲ ਸਿੰਘ ਨੇ ਉੱਥੇ ਬੈਠਣ ਦਾ ਫੈਸਲਾ ਕੀ ਸੀ, ਸਹੀ ਸੀ, ਗਲਤ ਸੀ, ਕੁਛ ਸੀ, ਉਹ ਗੱਲਾਂ ਬਾਅਦ ਦੀਆਂ, ਉਹ ਸਾਡਾ ਕੌਮ ਦਾ ਇੰਟਰਨਲ ਮਸਲਾ। ਪਰ ਜਿਸ ਦਿਨ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰ ਦਿੱਤਾ, ਸੰਤ ਸ਼ਹੀਦ ਹੋ ਗਏ, ਸਾਡੇ ਵਾਸਤੇ ਜੋ ਉਹਨਾਂ ਨੇ ਫੈਸਲਾ ਸੰਤਾਂ ਨੇ ਲਿਆ, ਸਾਨੂੰ ਉਹਦੇ ਉੱਤੇ ਡਟ ਕੇ ਪਹਿਰਾ ਦੇਣਾ ਚਾਹੀਦਾ ਸੀ, ਜੋ ਸਾਡੇ ਆਗੂਆਂ ਨੇ ਨਹੀਂ ਦਿੱਤਾ। ਕਿਉਂਕਿ ਸਾਡੇ ਆਗੂਆਂ ਨੂੰ ਇੰਨਾ ਹੀ ਨਹੀਂ ਪਤਾ ਸੀ ਵੀ ਅਸੀਂ ਵੱਸ ਕਿਹਨਾਂ ਦੇ ਪਏ ਹਾਂ। ਸਾਡੀ 47 ਦੇ ਵਿੱਚ ਵੀ ਬਦਕਿਸਮਤੀ ਇਹ ਰਹੀ ਵੀ ਸਾਡਾ ਸੱਜਾ ਹੱਥ ਹਿੰਦੂਆਂ ਨੇ ਫੜਿਆ ਹੋਇਆ ਸੀ, ਖੱਬਾ ਮੁਸਲਮਾਨਾਂ ਨੇ ਫੜਿਆ ਹੋਇਆ ਸੀ। ਸਾਡੇ ਆਗੂ ਇਹ ਨਿਰਣੇ ਨਹੀਂ ਕਰ ਸਕੇ ਵੀ ਅਸੀਂ ਕੀਹਤੋਂ ਹੱਥ ਛਡਾਉਣਾ ਜਾਂ ਅਸੀਂ ਦੋਨਾਂ ਤੋਂ ਕਿਵੇਂ ਛਡਾਉਣਾ ਤੇ ਅਸੀਂ ਆਪਣੇ ਆਪ ਨੂੰ ਸਥਿਰ ਕਿਵੇਂ ਰੱਖਣਾ। ਇੱਕ ਧਿਰ ਸੀ ਅਸੀਂ। ਮੈਂ ਕਿਹਾ ਵੀ ਤੁਸੀਂ ਨੌਜਵਾਨੋ, 30 ਸਾਲਾਂ ਬਾਅਦ ਤੁਹਾਨੂੰ ਕਿਸੇ ਨੇ ਗਾਣੇ ਦੇ ਵਿੱਚ ਯਾਦ ਕਰਾਤਾ, ਤੇ ਸਾਡੀ ਤਾਂ ਐਡੀ ਮਾੜੀ ਕਿਸਮਤ ਹੈ। ਮਹਾਰਾਜਾ ਦਲੀਪ ਸਿੰਘ ਕੂਕ ਕੂਕ ਕੇ ਰਸ਼ੀਆ 'ਚ ਬੈਠਾ ਮਦਦ ਮੰਗਦਾ ਰਿਹਾ ਵੀ ਸਿੱਖ ਮੈਨੂੰ ਮਹੀਨੇ ਦਾ ਇੱਕ ਆਨਾ ਤੇ ਭਾਰਤ ਵਰਸ਼ ਦੇ ਲੋਕ ਮੈਨੂੰ ਇੱਕ ਪੈਸਾ ਮੇਰੀ ਮਦਦ ਦੇਣ, ਮੈਂ ਤਾਂ ਜੋ ਰਸ਼ੀਆ ਦੀ ਫੌਜ ਦੀ ਸਹਾਇਤਾ ਲੈ ਕੇ ਦੁਬਾਰਾ ਆਪਣੇ ਹਿੰਦੁਸਤਾਨ ਵਿੱਚ ਆਵਾਂ, ਅੰਗਰੇਜ਼ਾਂ ਨਾਲ ਲੜ ਕੇ ਆਪਣਾ ਰਾਜ ਭਾਗ ਜਿਹੜਾ ਇਹਨਾਂ ਤੋਂ ਵਾਪਸ ਲਵਾਂ। ਸਾਨੂੰ ਤਾਂ ਮੈਂ ਕਿਹਾ ਕੋਈ ਦੱਸਣ ਵਾਲਾ ਹੀ ਨਹੀਂ ਸੀ ਇਹ ਚੀਜ਼ਾਂ। ਜੇ ਇਹ ਲੋਕ ਜਿਹੜੇ ਸਾਡੇ ਉਹਨਾਂ ਨਸਲਾਂ 'ਚ ਅਸੀਂ ਵੀ ਆਉਂਦੇ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ। ਜਿਹੜੇ ਲੋਕ 30 ਸਾਲਾਂ ਦੇ ਵਿੱਚ, 25 ਸਾਲਾਂ 'ਚ ਮਹਾਰਾਜਾ ਦਲੀਪ ਸਿੰਘ ਨੂੰ ਭੁੱਲ ਗਏ, ਤੇ ਤੁਸੀਂ 30 ਸਾਲਾਂ 'ਚ ਭੁੱਲ ਗਏ ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਔਲਾਦ ਤਾਂ ਅਸੀਂ ਉਹਨਾਂ ਦੀ ਹੋਈ ਹੈ। ਪਰ ਨਹੀਂ, ਅੱਜ ਤੁਹਾਨੂੰ ਆਗੂ ਉਹੋ ਜਿਹੇ ਲੱਭਣੇ ਪੈਣਗੇ। ਆਗੂ ਉਹ ਹੁੰਦਾ ਹੈ ਜਿਹੜਾ ਅੱਜ ਸੋਚੇ ਕਿ ਮੈਂ ਕੀ ਕਰਨਾ ਹੈ ਤੇ ਮੇਰੀ ਕੌਮ ਦਾ, ਮੇਰੀ ਸਟੇਟ ਦਾ ਆਉਣ ਵਾਲਾ 50 ਸਾਲਾਂ ਦਾ ਭਵਿੱਖ ਕਿਸ ਤਰ੍ਹਾਂ ਦਾ ਹੋਊਗਾ, ਮੇਰੀ ਆਉਣ ਵਾਲੀ ਨਸਲ ਨੂੰ ਆਉਣ ਵਾਲੇ 50 ਸਾਲਾਂ 'ਚ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਊਗਾ। ਮੈਂ ਉਹ ਲੜਾਈ ਅੱਜ ਲੜਾਂ ਤਾਂ ਜੋ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਉਹ ਰਾਹ ਪੱਧਰਾ ਕਰਕੇ ਦੇ ਸਕਾਂ, ਜੋ ਕਿ ਅਸੀਂ ਔਕੜਾਂ ਝੱਲ ਰਹੇ, ਉਹ ਨਾ ਝੱਲਣ। ਉਹ ਹੁੰਦੇ ਆ ਆਗੂ। ਸਾਡੇ ਕੀ ਆ, ਆਪਣੇ ਘਰ ਭਰਨ ਤੇ ਤੁਰ ਪਏ। ਪਿਓ ਸਿਆਸਤ 'ਚ ਆ ਗਿਆ, ਪੁੱਤ ਵਾੜ ਲਿਆ, ਪੋਤਾ ਵਾੜ ਲਿਆ, ਸਾਲਾ, ਭਣੋਈਆ, ਜੀਜਾ, ਛੱਡਿਆ ਹੀ ਕੋਈ ਨਹੀਂ। ਅੱਜ ਫੇਰ ਤੁਸੀਂ ਕੀ ਗਲਤੀ ਕਰ ਰਹੇ ਹੋ? ਤੁਸੀਂ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਧਰਮ ਅਤੇ ਸਿਆਸਤ ਨੂੰ ਦੇ ਰਹੇ ਹੋ ਜਿਨ੍ਹਾਂ ਨੂੰ ਨਾ ਸਿਆਸਤ ਬਾਰੇ ਪਤਾ, ਨਾ ਧਰਮ ਬਾਰੇ ਪਤਾ। ਮਹਾਰਾਜਾ ਦਲੀਪ ਸਿੰਘ ਕੀ ਕਹਿੰਦਾ ਹੈ? ਕਹਿੰਦਾ, ਜਦੋਂ ਮੇਰੀ ਉਮਰ ਛੋਟੀ ਸੀ, ਜਦੋਂ ਮੈਂ ਈਸਾਈ ਮਤ ਧਾਰਨ ਕਰ ਲਿਆ, ਪਰ ਜਿਵੇਂ ਜਿਵੇਂ ਮੈਨੂੰ ਪਤਾ ਲੱਗਿਆ ਵੀ ਮੈਂ ਗੁਰੂ ਨਾਨਕ ਦੇਵ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਮੈਂ ਉਹਨਾਂ ਦੇ ਆਸ਼ੇ ਤੇ ਗੁਰੂ ਗੋਬਿੰਦ ਸਿੰਘ ਦੇ ਹੁਕਮਾਂ ਦੇ ਵਿੱਚ ਆਪਣੀ ਜ਼ਿੰਦਗੀ, ਨਿਯਮਾਂ ਦੇ ਵਿੱਚ ਜ਼ਿੰਦਗੀ ਬਤੀਤ ਕਰੂੰਗਾ ਤੇ ਮੈਨੂੰ ਮੁਆਫ ਕਰ ਦਿਓ। ਪਰ ਹੁਣ ਮੈਂ ਇਸ ਵੇਲੇ ਰਸ਼ੀਆ ਦੇ ਵਿੱਚ ਬੈਠਾ, ਮੈਂ ਫੌਜੀ ਮਦਦ ਮੰਗ ਰਿਹਾ ਤੇ ਮੇਰੀ ਪੰਜਾਬੀ ਅਤੇ ਹਿੰਦੁਸਤਾਨੀ ਮਦਦ ਕਰਨ, ਤਾਂ ਜੋ ਮੈਂ ਦੁਬਾਰਾ ਵਾਪਸ ਆ ਕੇ ਇਹਨਾਂ ਲੋਕਾਂ ਨਾਲ ਲੜ ਕੇ ਆਪਣਾ ਰਾਜ ਭਾਗ ਵਾਪਸ ਲਵਾਂ, ਜੋ ਕਿ ਧੋਖੇ ਨਾਲ ਮੈਥੋਂ ਲਿਆ ਗਿਆ ਸੀ। ਆਹ ਤੁਸੀਂ ਪੜ੍ਹਿਓ, ਰੋਣ ਆਉਂਦਾ ਸਾਨੂੰ ਆਪਦੀ ਤਕਦੀਰ, ਸਾਡੇ ਅਤੀਤ ਨੇ ਸਾਡਾ ਭਵਿੱਖ ਤੈਅ ਕਰਨਾ ਸੀ। ਐਡੇ ਕਮਜ਼ੋਰ ਸਾਡੇ ਆਗੂ, ਨਾ ਸਾਡਾ ਭਵਿੱਖ ਛੱਡਿਆ, ਨਾ ਸਾਡਾ ਅਤੀਤ ਛੱਡਿਆ। ਕਹਿੰਦੇ ਮਹਾਰਾਣੀ ਇੰਗਲੈਂਡ ਨੇ ਇੱਕ ਵਾਰ ਲੇਡੀ ਲੋਗਨ ਨੂੰ ਪੁੱਛਿਆ ਵੀ ਦਲੀਪ ਸਿੰਘ ਨੇ ਕਦੇ ਕੋਹਿਨੂਰ ਹੀਰੇ ਦੇ ਬਾਰੇ ਪੁੱਛਿਆ? ਉਹ ਕਹਿੰਦੀ, ਜੀ ਹਾਂ। ਕਹਿੰਦੀ ਵੀ ਲਿਆਈਂ। ਕਹਿੰਦੇ ਹੀਰਾ ਜਦੋਂ ਦਲੀਪ ਸਿੰਘ ਦੇ ਹੱਥ ਵਿੱਚ ਦਿੱਤਾ, ਉਹਨਾਂ ਦਾ ਕੋਈ ਹਾਵ ਭਾਵ ਚਿਹਰੇ ਤੇ ਨਹੀਂ ਸੀ। ਉਹਨਾਂ ਨੇ ਫੜ ਕੇ 2-3 ਮਿੰਟ ਹੱਥ 'ਚ ਰੱਖਿਆ, ਵਾਪਸ ਕਰ ਦਿੱਤਾ। ਪਰ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਪਤਾ ਲੱਗਿਆ, ਆਪਣੀ ਸਾਰੀ ਪਤਾ ਲੱਗਿਆ ਮੈਂ ਕੌਣ ਹਾਂ, ਮੈਂ ਕੀ ਹਾਂ, ਕਹਿੰਦੇ ਉਸ ਦਿਨ ਮਹਾਰਾਣੀ ਨੂੰ ਜਦੋਂ ਕਿਹਾ ਕਿ ਇਹ ਹੀਰਾ ਮੇਰੇ ਬਾਪ ਦਾ, ਇਹਦਾ ਵਾਰਸ ਮੈਂ ਹਾਂ, ਤੂੰ ਧੱਕੇ ਨਾਲ ਲਿਆ, ਮੈਂ ਆਪਣਾ ਕੋਹਿਨੂਰ ਹੀਰਾ ਤੇਥੋਂ ਵਾਪਸ ਲਵਾਂਗਾ। ਉਸ ਦਿਨ ਤੋਂ ਬਾਅਦ ਕਹਿੰਦੇ ਅੰਗਰੇਜ਼ਾਂ ਦੀ ਜਿਹੜੀ ਸਾਰੀ ਮਹਾਰਾਜਾ ਦਲੀਪ ਸਿੰਘ ਦੇ ਪ੍ਰਤੀ ਸੋਚ ਬਦਲ ਚੁੱਕੀ ਸੀ। ਤੇ ਆਹ ਉਹਦੀ ਹੂਕ ਸੀ ਰਸ਼ੀਆ 'ਚ ਬੈਠੇ ਦੀ, ਆਹ ਪੜ੍ਹਿਓ।
ਇਹ ਸੀ ਸਾਡੇ ਉਸ ਵੇਲੇ ਦੇ ਬੇਰਹਿਮ, ਬੇਕਿਰਕ ਆਗੂ, ਜਿਹੜੇ ਆਪਣੇ ਮਹਾਰਾਜਾ ਨੂੰ 25 ਸਾਲਾਂ 'ਚ ਭੁਲਾ ਚੁੱਕੇ ਸੀ। 1924 'ਚ ਜੇ ਗਾਂਧੀ ਕਹਿੰਦਾ ਵੀ ਤੁਸੀਂ ਇੱਕ ਹਿੰਦੂ ਹੋ, ਸਾਡਾ ਹੀ ਅੰਗ ਹੋ, ਇਹ ਨੀਵੀਂ ਪਾ ਕੇ ਕਹਿੰਦੇ ਕਿ ਕੁਛ ਨਹੀਂ ਬੋਲਦੇ। ਤੇ 1926 ਦੇ ਵਿੱਚ ਉਹਦੀ ਇੰਨੀ ਜੁਰਤ ਪੈ ਗਈ, ਜਦੋਂ ਉਹਨੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਭੁੱਲੜ ਦੇਸ਼ ਭਗਤ ਸੀ। ਅੱਜ ਜਿਹੜੀ ਤੁਹਾਡੇ ਵਿੱਚ ਘੁਸਪੈਠ ਹੋ ਚੁੱਕੀ ਆ, ਤੁਸੀਂ ਵੱਸ ਕਿਹਨਾਂ ਦੇ ਪਏ ਹੋ, ਉਹ ਕਿਹਨਾਂ ਦੇ ਵਾਰਸ ਨੇ? ਚਾਣਕੀਆ ਤਕਸ਼ਿਲਾ ਯੂਨੀਵਰਸਿਟੀ 'ਚ ਪੜ੍ਹਦਾ ਸੀ। ਕਹਿੰਦੇ ਇੱਕ ਦਿਨ ਉਹ ਰਸਤੇ 'ਚ ਜਾ ਰਿਹਾ ਸੀ, ਉਹਦੀ ਧੋਤੀ ਕਿਸੇ ਝਾੜੀ ਦੇ ਵਿੱਚ ਅੜ ਕੇ ਪਾਟ ਗਈ। ਤੇ ਉਹਦੇ ਸਾਥੀਆਂ ਨੇ ਸੋਚਿਆ ਵੀ ਚਾਣਕੀਆ ਬੜਾ ਗੁਸੈਲ ਸੁਭਾਅ ਦਾ ਤੇ ਝਾੜੀ ਨੂੰ ਜਿਹੜਾ ਤਹਿਸ ਨਹਿਸ ਕਰ ਦੂਗਾ। ਪਰ ਕਹਿੰਦੇ ਵੀ ਉਹਨਾਂ ਦੀ ਹੱਦ ਨਾ ਰਹੀ। ਅਗਲੇ ਦਿਨ ਜਦੋਂ ਦੇਖਿਆ ਕਿ ਚਾਣਕੀਆ ਉਸ ਝਾੜੀ ਨੂੰ ਪਾਣੀ ਪਾ ਰਿਹਾ। ਕਹਿੰਦੇ ਘਰੋਂ ਲੋਟਾ ਪਾਣੀ ਦਾ ਲੈ ਕੇ ਆਉਂਦਾ ਸੀ, ਇੱਕ ਵਾਰੀ ਆਉਂਦਾ ਹੋਇਆ ਪਾਉਂਦਾ ਸੀ, ਦੂਜੀ ਵਾਰ ਵਾਪਸੀ ਤੇ ਯੂਨੀਵਰਸਿਟੀ 'ਚੋਂ ਲਿਆ ਕੇ ਪਾ ਕੇ ਜਾਂਦਾ ਸੀ। 7 ਦਿਨ ਬਾਅਦ ਕਹਿੰਦੇ ਝਾੜੀ ਨੂੰ ਉਹਨੇ ਹੱਥ ਪਾ ਕੇ ਝਟਕਾ ਮਾਰ ਕੇ ਜੜ੍ਹਾਂ ਤੋਂ ਪੱਟ ਕੇ ਉਹ ਮਾਰੀ। ਤੇ ਨਾਲ ਦੇ ਸਾਥੀਆਂ ਨੇ ਪੁੱਛਿਆ, ਕਹਿੰਦੇ ਇੰਨੇ ਦਿਨ ਜੋ ਪਾਣੀ ਪਾਉਂਦਾ ਰਿਹਾ, ਉਦੋਂ ਹੀ ਪੱਟ ਦਿੰਦਾ ਜੇ ਪੱਟਣੀ ਸੀ। ਕਹਿੰਦਾ ਨਹੀਂ, ਉਸ ਦਿਨ ਇਹਦੀ ਜੜ੍ਹ ਮਜ਼ਬੂਤ ਸੀ, ਮਜ਼ਬੂਤ ਤੋਂ ਜੜ੍ਹ ਕਰਕੇ ਮੇਰੀ ਧੋਤੀ ਪਾੜ ਦਿੱਤੀ। ਮੈਂ ਇਹਨੂੰ ਹੱਥ ਪਾਉਂਦਾ, ਹੱਥਾਂ 'ਚ ਕੰਡੇ ਖੁੱਭਣੇ ਸੀ, ਇਹ ਮੈਂ ਪੱਟ ਨਹੀਂ ਸਕਦਾ ਸੀ, ਅੱਧ ਪਚੱਧੀ ਪੱਟਣੀ ਸੀ, ਫਿਰ ਬਾਕੀ ਫਿਰ ਖੜ੍ਹੀ ਰਹਿਣੀ ਸੀ, ਫਿਰ ਮੇਰੀ ਧੋਤੀ ਜੜਨੀ ਸੀ। ਕਹਿੰਦਾ ਇਸ ਕਰਕੇ ਪਹਿਲਾਂ ਇਹਦੀ ਜੜ੍ਹ ਨੂੰ ਪਾਣੀ ਦਿੱਤਾ ਗਿਆ, ਪਾਣੀ ਦੇ ਕੇ ਇਹਦੀ ਜੜ੍ਹ ਨੂੰ ਪੋਲੇ ਕੀਤਾ ਗਿਆ, ਤਾਂ ਜੋ ਜਿਹੜਾ ਇਹਦੀ ਜੜ੍ਹ ਜਿਹੜੀ ਹੈ ਮੂਲ ਨਾਲ ਪੱਟ ਕੇ ਤੇ ਉਹ ਮਾਰੀ ਜਾਵੇ। ਉਹਨਾਂ ਦੇ ਵੱਸ ਪਏ ਹੋਏ, ਉਹਨਾਂ ਦੇ ਵਾਰਸਾਂ ਦੇ ਵੱਸ ਪਏ ਹੋਏ ਹੋ ਤੁਸੀਂ। ਤੁਸੀਂ ਉਹਨਾਂ ਦੇ ਮੁਕਾਬਲੇ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਲੀਡਰ ਪਹਿਲਾਂ ਵੀ ਤੇ ਅੱਜ ਵੀ ਉਹਨਾਂ ਕੋਲੇ ਉਸ ਵੇਲੇ ਇੰਗਲੈਂਡ ਦੇ ਪੜ੍ਹੇ ਲਿਖੇ ਯੂਨੀਵਰਸਿਟੀਆਂ ਦੇ ਵਕੀਲ ਪੱਧਰ ਦੇ ਚਤੁਰ ਚਲਾਕ ਲੀਡਰ ਤੇ ਤੁਹਾਡੇ ਗ੍ਰੰਥੀ, ਮਾਸਟਰ, ਭਾਟੜੇ ਟਾਈਪ ਤੁਹਾਡੇ ਲੀਡਰ ਸੀ। ਕੀ ਇਹਨਾਂ ਨੇ ਤੁਹਾਨੂੰ ਕੀ ਲੈ ਕੇ ਦੇਣਾ ਸੀ? ਜਿਹੜੇ ਆਪਣੀ ਹੋਂਦ ਨਹੀਂ ਬਚਾ ਸਕੇ। ਪਹਿਲਾ ਇਨਾਮ ਇਹਨਾਂ ਨੂੰ ਕੀ ਮਿਲਦਾ? ਸਿੱਖਾਂ ਨੂੰ ਜਰਾਇਮ ਪੇਸ਼ਾ ਗਰਦਾਨਣ ਦੀ ਜਿਹੜੀ ਸਾਜ਼ਿਸ਼ ਸੀ, ਉਹ ਪਹਿਲਾ ਇਨਾਮ ਇਹਨਾਂ ਨੂੰ ਦਿੱਤਾ ਸੀ। ਕਿਤੇ ਪੜ੍ਹ ਕੇ ਦੇਖੋ ਤੁਸੀਂ ਯਾਰ। ਮੈਂ ਕਹਿੰਦਾ ਸਾਡੀ ਬਦਕਿਸਮਤੀ ਇਹੋ ਹੀ ਆ, ਸਾਡੀ ਨੌਜਵਾਨੀ ਨੂੰ 30 ਸਾਲਾਂ ਦੇ ਇਤਿਹਾਸ ਦਾ ਨਹੀਂ ਪਤਾ, ਤੇ 300 ਸਾਲ ਦਾ ਸਾਨੂੰ ਕੀ ਪਤਾ ਸਾਡੇ ਨਾਲ ਕੀ ਹੋਇਆ।
ਮਹਾਰਾਜਾ ਦਲੀਪ ਸਿੰਘ ਇਹਦੇ 'ਚ ਕੀ ਲਿਖਦਾ, ਸੁਣਿਓ। ਕਹਿੰਦੇ 11 ਸਾਲ ਦੀ ਉਮਰ ਵਿੱਚ ਮੇਰੇ ਰਖਵਾਲਿਆਂ ਨੇ ਮੇਰੇ ਪਾਸੋਂ ਪੰਜਾਬ ਜ਼ਬਤ ਕਰਨ ਦੇ ਸੰਧੀ ਪੱਤਰ ਤੇ ਧੱਕੇ ਨਾਲ ਦਸਤਖਤ ਕਰਵਾ ਲਏ ਸਨ। ਮੈਨੂੰ ਹੁਣ ਇਹ ਸੰਧੀ ਮਨਜ਼ੂਰ ਨਹੀਂ ਹੈ। ਮੈਂ ਆਜ਼ਾਦ ਰਾਜੇ ਦੀ ਤਰ੍ਹਾਂ ਰੂਸ ਦੇਸ਼ ਦੀ ਫੌਜ ਦੀ ਮਦਦ ਨਾਲ ਆਪਣਾ ਰਾਜ ਲੈਣ ਲਈ ਹਿੰਦੁਸਤਾਨ ਆਉਣ ਵਾਲਾ ਹਾਂ। ਨਾਲ ਹੀ ਉਹਨੇ ਭਾਰਤ ਵਾਸੀਆਂ ਨੂੰ ਆਰਥਿਕ ਸਹਾਇਤਾ ਦੀ ਵੀ ਅਪੀਲ ਕੀਤੀ, ਜਿਸ ਵਿੱਚ ਉਹਨੇ 25 ਕਰੋੜ ਭਾਰਤ ਵਾਸੀਆਂ ਨੂੰ ਇੱਕ ਇੱਕ ਪੈਸਾ ਮਹੀਨਾ, ਖਾਸ ਤੌਰ ਤੇ ਪੰਜਾਬ ਦੇ ਰਹਿਣ ਵਾਲਿਆਂ ਨੂੰ ਇੱਕ ਇੱਕ ਆਨਾ ਮਹੀਨਾ ਦੇਣ ਦੀ ਅਪੀਲ ਕੀਤੀ, ਪਰ ਕਿਸੇ ਭਾਰਤ ਵਾਸੀ ਨੇ ਧਨ ਨਾਲ ਉਸ ਦੀ ਸਹਾਇਤਾ ਨਹੀਂ ਕੀਤੀ ਤੇ ਦਲੀਪ ਸਿੰਘ ਦੀ ਬੇਨਤੀ ਨੂੰ ਰੂਸ ਦੇ ਜਿਹੜਾ ਸ਼ਾਸਕ ਸੀ ਉਹਨੇ ਵੀ ਠੁਕਰਾ ਦਿੱਤਾ, ਕਿਉਂਕਿ ਜਦੋਂ ਆਪਣੇ ਨਾ ਸਾਂਭਣ, ਆਪਣੇ ਨਾ ਨਾਲ ਖੜਨ, ਤੇ ਫਿਰ ਦੂਜਿਆਂ ਨੇ ਵੀ ਸਾਡੀ ਕੀ ਕੀ ਬਾਂਹ ਫੜਨੀ ਹੁੰਦੀ ਹੈ। ਮੈਂ ਤੁਹਾਨੂੰ ਮਿਸਰ ਦੇ ਰਾਸ਼ਟਰਪਤੀ ਦੀ ਉਦਾਹਰਨ ਦਿੱਤੀ। ਉਹ ਕਹਿੰਦਾ, ਮੈਂ ਜਦੋਂ ਲੋਕ ਤੁਸੀਂ ਮੇਰੇ ਨਾਲ ਖੜ ਗਏ, ਨਹਿਰਾਂ ਨੂਹਰਾਂ ਕੱਖ ਨਹੀਂ। ਕਰਕੇ ਦਿਖਾਇਆ, ਲੋਕਾਂ 'ਚ ਪੂਜਿਆ ਜਾ ਰਿਹਾ। ਸਾਡੇ ਕਿੰਨੇ ਮੁੱਖ ਮੰਤਰੀ ਪੰਜਾਬ ਦੇ ਬਣੇ ਅੱਜ ਤੱਕ? ਕਿਸੇ ਇੱਕ ਨੇ, ਇੱਕ 'ਚ ਹਿੰਮਤ ਪਈ ਆ ਵੀ ਪੰਜਾਬ ਵਾਸੀਓ ਮੈਨੂੰ ਗੱਦੀ ਦਿਓ ਤੇ ਮੈਂ ਤੁਹਾਨੂੰ ਇਨਸਾਫ ਲੈ ਕੇ ਦੇਵਾਂਗਾ ਸਾਰੇ ਕਾਸੇ ਦਾ? ਇਹ ਆਪਣੇ ਘਰ ਭਰਨ ਦੇ ਵਿੱਚ ਲੱਗ ਗਏ। ਅੱਜ ਹੁਣ ਅੰਮ੍ਰਿਤਪਾਲ ਦਾ ਪਿਓ ਕਹਿੰਦਾ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ ਜੀ, ਅਸੀਂ ਚੋਣਾਂ ਲੜਨੀਆਂ। ਬਹੁਤ ਵੱਡੀ ਗਲਤੀ ਕਰਨ ਜਾ ਰਹੇ ਹੋ ਤੁਸੀਂ। ਸ਼੍ਰੋਮਣੀ ਕਮੇਟੀ ਦਾ ਮੈਂਬਰ ਖੜਨ ਵਾਸਤੇ ਉਹਦਾ ਇੱਕ ਇਮਤਿਹਾਨ ਹੋਣਾ ਜ਼ਰੂਰੀ ਹੈ। ਇੱਕ ਕਮੇਟੀ ਬਣਨੀ ਚਾਹੀਦੀ ਹੈ, ਉਹਦਾ ਇਮਤਿਹਾਨ ਹੋਵੇ ਘੱਟੋ ਘੱਟ 7 ਦਿਨ ਦਾ। ਉਹ ਧਰਮ ਦੇ ਬਾਰੇ, ਉਹ ਗੁਰਬਾਣੀ ਦੇ ਬਾਰੇ, ਉਹ ਇਤਿਹਾਸ ਬਾਰੇ, ਪੰਜਾਬ ਦੇ ਇਤਿਹਾਸ ਬਾਰੇ, ਸਿੱਖ ਇਤਿਹਾਸ ਬਾਰੇ, ਗੋਰੇ ਇਤਿਹਾਸ ਬਾਰੇ ਕੀ ਜਾਣਕਾਰੀ ਰੱਖਦਾ, ਕੀ ਧਰਮ ਦੇ ਪਹਿਰਾ ਦੇ ਸਕਦਾ। ਫਿਰ ਉਹਨਾਂ ਜਿਹੜੇ ਪੰਥਕ ਲੀਡਰ ਅੱਜ ਆਪਣੇ ਆਪ ਨੂੰ ਸਾਬਤ ਕਰਨ ਤੇ ਤੁਲੇ ਹੋਏ ਹੋ, ਮੈਂ ਕਹਿੰਦਾ ਨੌਜਵਾਨੀ ਇਹਨਾਂ ਦੇ ਨੱਥ ਪਾਉਣ ਦਾ ਇੱਕੋ ਤਰੀਕਾ ਇਹ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ, ਇਹਨਾਂ ਤੋਂ ਇੱਕ ਪ੍ਰਣ ਪੱਤਰ ਉੱਥੇ ਭਰਾਇਆ ਜਾਵੇ, ਮੇਰੀ ਅੱਜ ਇੰਨੀ ਜਾਇਦਾਦ ਆ ਤੇ ਮੈਂ ਗੁਰੂ ਮਹਾਰਾਜ ਦੀ ਸਹੁੰ ਖਾ ਕੇ ਕਹਿੰਦਾ, ਮੈਂ ਆਪਣੀ ਕੌਮ ਨਾਲ, ਆਪਣੇ ਪੰਜਾਬ ਨਾਲ ਕਦੇ ਧੋਖਾ ਨਹੀਂ ਕਰੂੰਗਾ। ਅਗਰ ਮੇਰੀ ਜਾਇਦਾਦ ਤੁਹਾਨੂੰ ਇਸ ਤੋਂ ਵੱਧ ਦਿਸੂਗੀ, ਗੈਰ ਕਾਨੂੰਨੀ ਢੰਗ ਨਾਲ ਕੋਈ ਬਣੀ, ਤੇ ਕੌਮ ਉਹਦਾ ਮੈਥੋਂ ਹਿਸਾਬ ਲੈਣ ਦੀ ਦੇਣਦਾਰ ਹੋਊਗੀ, ਜੋ ਸਜ਼ਾ ਕੌਮ ਦੀ ਹੋਊਗੀ ਮੈਂ ਉਹ ਭੁਗਤੂੰਗਾ। ਕੋਈ ਹੈ ਇੰਨੀ ਗੱਲ ਅਕਾਲ ਤਖਤ ਸਾਹਿਬ ਤੇ ਕਹਿਣ ਵਾਲਾ? ਹਾਂ, ਮੈਨੂੰ ਤੁਸੀਂ ਕਹਿੰਦੇ ਹੋ ਆਹ ਪੋਲੀਟੀਸ਼ੀਅਨ, ਮੈਂ ਕਹਿੰਦਾ ਨੌਜਵਾਨਾਂ ਨੂੰ ਆਉਣਾ ਚਾਹੀਦਾ। ਮੇਰੀ ਸੋਚ ਇਹ ਆ, ਪਹਿਲਾਂ ਮੈਂ ਆਪਣੇ ਦੋ ਕਮਰਿਆਂ ਦਾ ਘਰ ਹੈ, ਇੱਕ ਇੱਕ ਚੀਜ਼ ਜਾ ਕੇ ਮੈਂ ਅਕਾਲ ਤਖਤ ਸਾਹਿਬ ਤੇ ਦੱਸੂੰਗਾ ਤੁਹਾਨੂੰ, ਸਹੁੰ ਪੱਤਰ ਭਰੂੰਗਾ ਵੀ ਆ ਦੋਵਾਂ ਤੋਂ ਤੀਜਾ ਬਣ ਗਿਆ, ਕੌਮ ਮੈਥੋਂ ਕਟਹਿਰੇ 'ਚ ਖੜਾ ਕਰੇ ਮੈਨੂੰ। ਕੋਈ ਹੈ ਆਗੂ ਇਸ ਤਰ੍ਹਾਂ ਦਾ? ਤੁਰੋ ਫਿਰ, ਆਓ ਤੁਰੋ। ਇਸ ਤਰ੍ਹਾਂ ਦੇ ਆਗੂ ਜੇ ਅੱਗੇ ਲਿਆਉਂਗੇ ਤੇ ਪੰਜਾਬ ਬਚੂਗਾ ਨਹੀਂ, ਕਦੇ ਨਹੀਂ ਬਚ ਸਕਦਾ। ਸਾਡਾ ਕਿਰਦਾਰ ਕਿਸ ਤਰ੍ਹਾਂ ਦਾ ਸੀ?
ਸਾਡੇ ਕਿਰਦਾਰ ਦੀਆਂ ਜਿਹੜੀਆਂ ਧੁੰਮਾਂ, ਉਹ ਐਵੇਂ ਨਹੀਂ ਸੀ ਪੈਂਦੀਆਂ। ਦੁਸ਼ਮਣ ਸਾਡੇ ਕਿਰਦਾਰ ਦੀਆਂ ਤਾਰੀਫਾਂ ਕਿਉਂ ਕਰਦੇ ਸੀ? ਮੁੱਦਕੀ ਦੀ ਜੰਗ ਦੇ ਵਿੱਚ ਕਰਨਲ ਬੈਡਲਿਕ ਸਿੱਖਾਂ ਨੇ ਬੰਦੀ ਬਣਾ ਲਿਆ। ਜਦੋਂ ਸਿੱਖ ਜਰਨੈਲ ਦੇ ਸਾਹਮਣੇ ਉਹਨੂੰ ਲਿਆਂਦਾ, ਉਹ ਕਹਿੰਦੇ ਇਹਦੀਆਂ ਬੇੜੀਆਂ ਲਾਹ ਦਿਓ ਤੇ ਇਹਨੂੰ ਵਾਪਸ ਭੇਜ ਦਿਓ। ਉਹਨੇ ਕਿਹਾ, ਕਹਿੰਦੇ ਕਰਨਲ ਸਾਹਿਬ ਜਾਓ, ਉਹ ਬਦਲਾ ਜਿਹੜਾ ਤੇਥੋਂ ਬਦਲੇ ਦੀ ਗੱਲ ਕਰਨੀ, ਉਹ ਯੁੱਧ ਦੇ ਮੈਦਾਨ 'ਚ ਹੋਊਗੀ, ਇਸ ਤਰ੍ਹਾਂ ਮਜਬੂਰੀ 'ਚ ਬੈਠੇ ਤੋਂ ਬਦਲਾ ਨਹੀਂ ਅਸੀਂ ਲੈਂਦੇ। ਕਹਿੰਦੇ ਉਹ ਵਾਪਸ ਮੁੜ ਆਇਆ। ਕਹਿੰਦੇ ਜੀ ਮੈਨੂੰ ਕੈਂਪ ਤੱਕ ਤੁਹਾਡੇ ਕਿਸੇ ਸਿਪਾਹੀ ਨੇ ਪਹੁੰਚਦਿਆਂ ਮਾਰ ਦਿੱਤਾ। ਚਿੱਠੀ ਲਿਖ ਕੇ ਦਿੱਤੀ, ਨਾਲ ਦੋ ਸਿੱਖ ਸਿਪਾਹੀ ਨਾਲ ਭੇਜੇ ਸੈਨਿਕ, ਛੱਡ ਕੇ ਆਏ। ਜਾਂਦਿਆਂ ਸਾਰ ਉਹਨੇ ਕਰਨਲ ਹਾਰਡਿੰਗ ਨੂੰ ਕਿਹਾ, ਕਹਿੰਦਾ ਜੀ ਮੈਂ ਇਹਨਾਂ ਦੇ ਖਿਲਾਫ ਜੰਗ ਨਹੀਂ ਲੜਨਾ। ਇਹ ਮੁੱਦਕੀ ਦੇ ਮੈਦਾਨ ਦੀ ਘਟਨਾ ਹੈ। ਕਹਿੰਦੇ ਉਹ ਫਿਰ ਉਸ ਤੋਂ ਬਾਅਦ ਸਿੱਖਾਂ ਦੇ ਖਿਲਾਫ ਉਹਨੇ ਜੰਗ ਨਹੀਂ ਲੜਿਆ ਬੈਡਲਿਕ ਨੇ, ਸੌਰੀ ਕਰਨਲ ਬਿਡਲਿਪ ਸੀ। ਇਸੇ ਤਰ੍ਹਾਂ ਫੇਰੂ ਸ਼ਹਿਰ ਇੱਕ ਸੈਨਿਕ ਟੁਕੜੀ ਅੰਗਰੇਜ਼ਾਂ ਦੀ ਭੁੱਲ ਭੁਲੇਖੇ ਸਿੱਖਾਂ ਦੇ ਕੈਂਪ 'ਚ ਆ ਗਈ। ਉਹਨਾਂ ਨੂੰ ਵੀ ਸਤਿਕਾਰ ਨਾਲ ਚਾਹ ਪਾਣੀ ਪਿਆ ਕੇ, ਲੰਗਰ ਪਾਣੀ ਛਕਾ ਕੇ, ਇੱਕ ਇੱਕ ਰੁਪਈਆ ਨਾਲ ਦਿੱਤਾ ਉਹਨਾਂ ਨੂੰ ਤੇ ਫਿਰੋਜ਼ਪੁਰ ਛਾਉਣੀ ਸਹੀ ਸਲਾਮਤ ਪਹੁੰਚਾਏ। ਕਹਿੰਦੇ ਯੁੱਧ ਦੇ ਮੈਦਾਨ ਦੀ ਗੱਲ ਯੁੱਧ ਦੇ ਮੈਦਾਨ 'ਚ ਹੋਊਗੀ। ਤੇ ਅੰਗਰੇਜ਼ ਪਹਿਲੀ ਵਾਰ ਮੰਨੇ ਇਸ ਚੀਜ਼ ਨੂੰ ਵੀ ਅਸੀਂ ਜਿੱਤੇ ਨਹੀਂ, ਸਾਡੀ ਜਿੱਤ ਜਿੱਤ ਨਹੀਂ। ਉਹਨਾਂ ਦੇ ਜੇ ਜਰਨੈਲ ਧੋਖਾ ਨਾ ਕਰਦੇ ਤੇ ਸਾਡੇ ਵਾਸਤੇ ਜਿੱਤਣਾ ਬਹੁਤ ਔਖਾ ਸੀ। ਇਹ ਸੀ ਸਾਡਾ ਕਿਰਦਾਰ। ਤੇ ਅੱਜ ਦਾ ਸਾਡਾ ਕਿਰਦਾਰ ਕਿਸ ਤਰ੍ਹਾਂ ਦਾ ਹੈ, ਮੈਂ ਤੁਹਾਨੂੰ ਦਿਖਾਉਣਾ। ਮੈਨੂੰ ਰੋਣ ਆਉਂਦਾ ਹੈ ਕਿ ਨਾਮ ਇਹਨਾਂ ਲੋਕਾਂ ਦੇ ਕਿਹੋ ਜਿਹੇ ਆ, ਕੰਮ ਇਹਨਾਂ ਲੋਕਾਂ ਦੇ ਕਿਹੋ ਜਿਹੇ ਆ। ਇੱਕ ਹੈ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਵਾਲਾ ਮਿਸਟਰ ਭਿੰਡਰ। ਮੈਂ ਉਹਨੂੰ ਮਿਸਟਰ ਕਿਹਾ, ਮੈਂ ਸਿੱਖ ਨਹੀਂ ਕਹਿੰਦਾ ਉਹਨੂੰ। ਆਹ ਉਹ ਬੰਦਾ ਦੋਸਤੋ, ਇਹਦੀ ਸ਼ਕਲ ਸੂਰਤ ਵੇਖਿਓ ਤੇ ਫਿਰ ਮੈਂ ਤੁਹਾਨੂੰ ਇਹਦੀ ਕਮੈਂਟ ਦੱਸੂਗਾ ਤੇ ਇਹਨੇ ਕਿਉਂ ਕਮੈਂਟ ਕੀਤੇ ਉਹ ਵੀ ਤੁਹਾਨੂੰ ਮੈਂ ਦੱਸੂ ਵੀ ਮੇਰੇ ਨਾਲ ਇਹਦਾ ਰੌਲਾ ਕੀ ਆ। ਆਹ ਇਹ ਬੰਦਾ, ਆਹ ਇਹਦੀ ਆਈਡੀ ਹੈ, ਇਹਦੀ ਸ਼ਕਲ ਸੂਰਤ ਦੇਖ ਲਓ ਤੇ ਹੁਣ ਇਹਦਾ ਕਮੈਂਟ ਦੇਖਿਓ। ਉਹ ਕਿਉਂ ਕੀਤਾ ਇਹਨੇ, ਮੈਂ ਤੁਹਾਨੂੰ ਦੱਸੂਗਾ ਵੀ ਕਿਉਂ ਕੀਤਾ। ਵੇਖਿਓ। ਇਹ 64 ਸਾਲ ਦਾ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਚਲਾਉਂਦਾ ਤੇ ਬਲਵਿੰਦਰ ਸਿੰਘ ਪੱਖੋਕੇ ਇਹਦਾ ਚੈਨਲ ਚਲਾਉਂਦਾ। ਪਰਿਵਾਰਾਂ ਦੀ ਇਹ ਕਹਿੰਦਾ ਮੈਂ ਮਦਦ ਕਰਦਾ ਤੇ ਮੇਰੀ ਬੇਟੀ ਦਾ ਰਿਸ਼ਤਾ ਮੰਗਦਾ ਮੈਥੋਂ ਕਮੈਂਟਾਂ 'ਚ। ਕਾਰਨ ਕੀ? ਮੈਂ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਵਾਲੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਮੈਂ ਜ਼ਿੰਦਗੀ 'ਚ ਉਹਨਾਂ ਨੂੰ ਕਦੇ ਨਹੀਂ ਮਿਲਿਆ, ਮੈਂ ਸਿਰਫ ਉਹਨਾਂ ਦੀ ਪੱਤਰਕਾਰੀ ਦਾ ਉਪਾਸਕ ਸੀ, ਮੈਂ ਉਹਨਾਂ ਦਾ ਮਾਸਿਕ ਸਪੋਕਸਮੈਨ ਵੀ ਪੜ੍ਹਦਾ ਰਿਹਾ, ਅਖਬਾਰ ਵੀ ਪੜ੍ਹਦਾ ਰਿਹਾ। ਤੇ ਮੈਂ ਇੱਕ ਪੋਸਟ ਪਾ ਦਿੱਤੀ ਵੀ ਪੱਤਰਕਾਰੀ ਦਾ ਬਾਬਾ ਬੋਹੜ, ਵੀ ਜੇ ਅੱਜ ਦੀ ਪੱਤਰਕਾਰੀ ਨੇ ਕੁਝ ਸਿੱਖਣਾ ਹੋਵੇ ਤੇ ਉਹਨਾਂ ਤੋਂ ਸਿੱਖਣਾ ਚਾਹੀਦਾ। ਤੇ ਉਹ ਇਸ ਦੁਨੀਆ ਤੋਂ ਚਲੇ ਗਏ ਤੇ ਮੈਨੂੰ ਵੀ ਦੁੱਖ। ਹੁਣ ਮੇਰੀ ਇਹ ਨਿੱਜੀ ਜ਼ਿੰਦਗੀ ਆ, ਮੇਰੇ ਵਾਸਤੇ ਜੋਗਿੰਦਰ ਸਿੰਘ ਇੱਕ ਵਧੀਆ ਪੱਤਰਕਾਰ ਸਨ, ਚੰਗਾ ਇਨਸਾਨ ਸੀ। ਇਹਦੇ ਵਾਸਤੇ ਉਹ ਕੀ ਸੀ, ਮੇਰਾ ਇਹਦੇ ਨਾਲ ਕੀ ਲੈਣਾ ਦੇਣਾ। ਇਹ ਮੈਨੂੰ ਕਮੈਂਟ ਕਰਦਾ ਵੀ ਸਤਪਾਲ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਤਨਖਾਹੀਏ ਚਵਲ ਜਾਨਵਰ ਨੂੰ ਅੱਜ ਦੇ ਯੁੱਗ ਦਾ ਮਹਾਨ ਬਾਬਾ ਬੋਹੜ ਦੱਸ ਰਿਹਾ। ਤੁਸੀਂ ਲੱਕੜ ਬੱਗੇ ਲੋਕ ਬੁੱਚੜਾਂ ਵਿੱਚੋਂ ਹੀ ਹੋ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਪੰਜਾਬ ਦੇਸ਼ ਨੂੰ ਗਿਰਝਾਂ ਵਾਂਗੂ ਨੋਚ-ਨੋਚ ਕੇ ਤੁਸੀਂ ਖਾਧਾ, ਇਹ ਮੈਨੂੰ ਕਹਿ ਰਿਹਾ। ਤੇ ਕੁੱਕੀ ਦੁੱਕੀ ਦੀ ਜਿਹੜੀ ਤੂੰ ਸਪੋਰਟ ਕਰਦਾ ਤੇ ਕੁੱਕੀ ਦੁੱਕੀ ਦੀ ਪੋਸਟ ਤੋਂ ਬਿਨਾਂ ਵਜ੍ਹਾ ਤੂੰ ਭੌਂਕਦਾ ਰਹਿੰਦਾ। ਹੁਣ ਕੁੱਕੀ ਗਿੱਲ ਬਾਈ ਮੇਰੇ ਪਿੰਡ ਦੇ ਨੇ, ਉਹ ਮੇਰੇ ਸਰੀਕੇ ਕਬੀਲੇ ਚੋਂ ਅਸੀਂ ਸਕੇ ਆ ਉਸ ਵਿੱਚ। ਤੇਰਾ ਕੁੱਕੀ ਗਿੱਲ ਨਾਲ ਨਹੀਂ ਬਣਦੀ, ਤੇਰੀ ਜੋਗਿੰਦਰ ਸਿੰਘ ਸਪੋਕਸਮੈਨ ਨਾਲ ਨਹੀਂ ਬਣਦੀ, ਤੇ ਤੂੰ ਮੈਨੂੰ ਗੰਦ ਕਿਉਂ ਬਕ ਰਿਹਾ ਬਈ? ਫਿਰ ਮੈਥੋਂ ਵੀ ਫਿਰ ਜੇ ਜੀ ਫਿਰ ਮੈਂ ਤਾਂ ਇਸ ਭਾਸ਼ਾ ਦਾ ਮਾਸਟਰ ਹਾਂ, ਮੈਂ ਤਾਂ ਜਿਹੜੇ ਮਹਿਕਮੇ ਚੋਂ ਆਇਆ, ਫਿਰ ਮੈਂ ਵੀ ਫਿਰ ਇਹਨੂੰ ਉਹੋ ਜਿਹੇ ਜਵਾਬ ਦਿੱਤੇ। ਮੈਂ ਇਹ ਗੱਲ ਕਰਦਾ ਵੀ ਇਹਨਾਂ ਦੀ ਸੋਚ ਦੇਖੋ, ਪਰ ਮੈਂ ਇਹਦੀ ਬੇਟੀ ਤੱਕ ਫਿਰ ਵੀ ਨਹੀਂ ਗਿਆ, ਕਿਉਂਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਤੇ ਇਦੋਂ ਬੇਸ਼ਰਮੀ ਸਾਡੇ ਇਹੋ ਜਿਹੇ ਆਗੂ ਆ। ਆਹ ਸੰਤ ਜਰਨੈਲ ਸਿੰਘ ਦੀ ਸੋਚ ਨੂੰ ਲੈ ਕੇ ਇਹ ਲੋਕ ਅੱਗੇ ਤੁਰ ਰਹੇ ਆ। ਫਿਰ ਇਹਨੇ ਮੇਰੀ, ਬਲਵਿੰਦਰ ਪੱਖੋਕੇ ਨੇ ਮੇਰੀ ਅੱਜ ਤੋਂ 3-2.5 ਸਾਲ ਪਹਿਲਾਂ ਇੱਕ ਇੰਟਰਵਿਊ ਕੀਤੀ ਸੀ ਬੇਅਦਬੀ ਦੇ ਉੱਤੇ। ਉਹ ਮੇਰੇ ਕੋਲੇ ਆਪ ਇੱਥੇ ਆਏ, ਮੈਨੂੰ ਬਹਿਬਲ ਮਿਲੇ ਸੀ, ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਕਹਿੰਦੇ, "ਯਾਰ ਤੇਰੀ ਇੰਟਰਵਿਊ ਕਰਨੀ।" ਮੈਂ ਕਰ ਲਿਓ। ਮੈਨੂੰ ਨਹੀਂ ਸੀ ਪਤਾ ਉਹ ਚੈਨਲ ਇਹਦਾ। ਇਹਨੇ ਕੋਈ ਮਦਦ ਮੁਦਦ ਭੇਜੀ, ਮੈਂ ਸੇਖੋਂ ਨੂੰ ਕਿਹਾ, ਮੈਂ ਬਲਵਿੰਦਰ ਪੱਖੋਕੇ ਨੂੰ ਮੈਂ ਕਿਹਾ, "ਬਾਈ ਜੀ, ਮੈਨੂੰ ਕੋਈ ਲੋੜ ਨਹੀਂ ਹੈਗੀ, ਜਿਹੜੇ ਲੋੜਵੰਦ ਬੰਦੇ ਉਹਨਾਂ ਨੂੰ ਦੇ ਦਿਓ।" ਇਹਨੇ ਕੋਈ ਵਸਨ ਸਿੰਘ ਜੱਫਰਵਾਲ ਦੇ ਉੱਤੇ ਕੋਈ ਟਿੱਪਣੀ ਮੈਂ ਕੀਤੀ ਸੀਗੀ, ਕਿਉਂਕਿ ਵੀ ਉਹਨੇ ਕਿਹਾ ਸੀ ਵੀ ਜਿਹੜਾ ਸਾਡਾ ਸੰਘਰਸ਼ ਲੜਨਾ, ਹਥਿਆਰ ਚੱਕਣੇ ਗਲਤ ਸੀ, ਤੇ ਅੱਜ ਵੀ ਜਿਹੜਾ ਸੰਘਰਸ਼ ਹੈ ਜਿਹੜਾ ਹੁਣ ਉਹ ਸਮਾਂ ਨਹੀਂਗਾ ਜਿਹੜਾ ਹਥਿਆਰਾਂ ਦਾ ਯੁੱਗ ਹੈ। ਤੇ ਮੈਂ ਵੀ ਕੁਐਸਚਨ ਕੀਤਾ ਵੀ ਫਿਰ ਤੁਸੀਂ ਉਸ ਵੇਲੇ ਠੀਕ ਸੀ ਕਿ ਅੱਜ ਠੀਕ ਹੋ, ਵੀ ਜਿਹੜੇ ਇੰਨੇ ਨੌਜਵਾਨ ਮਾਰੇ ਗਏ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਤੇ ਮੈਨੂੰ ਬਲਵਿੰਦਰ ਦਾ ਫੋਨ ਆਉਂਦਾ, ਮੈਨੂੰ ਆਂਹਦਾ, ਯਾਰ ਅਖੇ ਉਹ ਕਹਿੰਦਾ ਵੀ ਇੰਟਰਵਿਊ ਚੱਕ ਦਿਓ ਸਤਪਾਲ ਦੀ। ਮੈਂ ਚੱਕ ਦੇ ਯਾਰ, ਮੈਨੂੰ ਕੀ ਹੈ। ਮੈਂ ਕਦੇ ਵੀ ਤੁਸੀਂ ਮੈਨੂੰ ਦੇਖਿਆ ਮੈਂ ਕਿਸੇ ਪੱਤਰਕਾਰ ਦੇ ਅੱਜ ਤੱਕ ਅੱਗੇ ਬੈਠਾ? ਮੈਨੂੰ ਰੋਜ਼ ਫੋਨ ਕਰਦੇ ਆ। ਮੈਂ ਨਹੀਂ ਇਹੋ ਜਿਹਾ, ਮੈਨੂੰ ਮਸ਼ਹੂਰੀ ਇਹੋ ਜਿਹੀ ਚਾਹੀਦੀ ਨਹੀਂ, ਨਾ ਮੈਂ ਇਹੋ ਜਿਹੀ ਲਵਾਂ। ਠੀਕ ਹੈ, ਮੈਂ ਆਪਦੇ YouTube ਤੇ ਪਾ ਦਿੰਦਾ, ਜਿੰਨੇ ਵੀਰ ਦੇਖ ਲੈਂਦੇ, ਮੇਰੇ ਨਾਲ ਜੁੜੇ ਆ। ਤੇ ਮੈਨੂੰ ਨਿੱਜੀ ਤੌਰ ਤੇ ਜਿਹੜੇ ਜਾਣਦੇ ਲੋਕ, ਉਹਨਾਂ ਨੂੰ ਪਤਾ ਮੈਂ ਕਿਸ ਤਰ੍ਹਾਂ ਦਾ, ਮੈਂ ਇਹੋ ਜਿਹੇ ਗੰਦਾਂ ਤੋਂ ਸਰਟੀਫਿਕੇਟ ਨਹੀਂ ਲੈਣਾ। ਇਹਨਾਂ ਦੀਆਂ ਸ਼ਕਲਾਂ ਦੇਖੋ ਤੇ ਇਹਨਾਂ ਦੀ ਸੋਚ ਦੇਖੋ। ਬਜ਼ੁਰਗ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਮੈਂ ਤਾਂ ਤੁਹਾਨੂੰ ਇਹੀ ਕਹੂੰਗਾ। ਫਿਰ ਵੀਰੋ, ਉਸ ਤੋਂ ਬਾਅਦ ਸੁਖਰਾਜ ਸਿੰਘ ਨੇ ਮੇਰੇ ਤੇ ਕਿੰਨੇ ਦੋਸ਼ ਲਾਏ ਚਾਰ ਪੰਜ ਵੀਡੀਓ ਦੇ ਵਿੱਚ ਉਹਨੇ, ਮੈਂ ਕੋਈ ਜਵਾਬ ਨਹੀਂ ਦਿੱਤਾ ਕਿਉਂਕਿ ਉਹ ਮੁੱਦਾ ਬੜਾ ਸੈਂਸਿਟਿਵ ਹੈ। ਮੈਂ ਉਹਦੇ ਤੇ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਉਹਦਾ ਪਿਓ ਉੱਥੇ ਸ਼ਹੀਦ ਹੋਇਆ, ਮੈਂ ਇਹਨਾਂ ਦੇ ਨਾਲ ਖੜ੍ਹਾ। ਤੇ ਅੱਜ ਮੈਂ ਜੇ ਉਹਨਾਂ ਨਾਲ ਮਾੜੀ ਚੰਗੀ ਗੱਲ ਕਰਾਂ, ਉਹ ਮੇਰੇ ਵਾਸਤੇ ਸ਼ੋਭਾ ਨਹੀਂ ਦਿੰਦੀ, ਉਹ ਜੋ ਮਰਜ਼ੀ ਕਰੀ ਜਾਂਦਾ, ਕਿਉਂਕਿ ਮੇਰੇ ਨਾਲ ਗੁਰਜੀਤ ਦਾ ਡੈਡੀ ਮੇਰੇ ਨਾਲ ਬੈਠਾ, ਬਾਕੀ ਸਾਰੀ ਟੀਮ ਅਸੀਂ ਇਕੱਠੇ ਹਾਂ, ਇਹ ਇਕੱਲਾ ਹੀ ਸਾਡੇ ਤੋਂ ਪਾਸੇ ਹੋਇਆ ਤੇ ਅਸੀਂ ਇਹਦਾ ਜਵਾਬ ਨਹੀਂ ਦਿੰਦੇ ਇਸੇ ਕਰਕੇ ਹੀ। ਹੁਣ ਵੀਰੋ ਤੁਸੀਂ ਆਹ ਹੁਣ ਸੁਣ ਲਿਓ, ਤੁਸੀਂ ਫੈਸਲਾ ਕਰ ਲਿਓ ਵੀ ਕੌਣ ਸੱਚਾ ਹੈ, ਕਿਉਂਕਿ ਵਕਤ ਜਿਹੜਾ ਹੁੰਦਾ ਨਾ, ਉਹ ਹਰੇਕ ਦਾ ਫੈਸਲਾ ਕਰ ਦਿੰਦਾ। ਸਮਾਂ ਕਿਸੇ ਨੂੰ ਨਹੀਂ ਬਖਸ਼ਦਾ। ਜੋ ਮੈਂ ਕੀਤਾ, ਸਮੇਂ ਨੇ, ਇਤਿਹਾਸ ਨੇ ਮੈਨੂੰ ਵੀ ਨਹੀਂ ਬਖਸ਼ਣਾ। ਠੀਕ ਆ, ਵਕਤ ਕਿਸੇ ਨਾਲ ਲਿਹਾਜ਼ ਨਹੀਂ ਕਰਦਾ। ਦੁਨੀਆ ਤੋਂ ਅਸੀਂ ਥੋੜ੍ਹੇ ਬਹੁਤੇ ਸਮੇਂ ਲਈ ਕੋਈ ਚੀਜ਼ਾਂ ਲੁਕੋ ਲਾਂਗੇ। ਆਹ ਸੁਣ ਲਓ ਤੁਸੀਂ।
ਆਪਾਂ ਵੀ ਬੌਨੇ ਹੋ ਗਏ, ਹੁਣ ਸਾਨੂੰ ਸ਼ਾਇਦ ਇਹ ਬਰਗਾੜੀ ਨਾਲੋਂ ਜ਼ਿਆਦਾ ਘੱਟ ਲੱਗਦਾ। ਕਿਉਂ ਹੁਣ ਬੇਅਦਬੀ ਨਹੀਂ ਹੋਈ? ਕਿਵੇਂ ਅੰਗ ਪਾੜੇ ਗਏ ਉੱਥੇ? ਮੁੱਖ ਮੰਤਰੀ ਸਾਹਿਬ, ਹੁਣ ਨਹੀਂ ਤੁਹਾਨੂੰ ਬਰਗਾੜੀ ਚੇਤੇ ਆਉਂਦਾ? ਇਹ ਆਪਾਂ ਨੂੰ ਗੱਲਾਂ ਸਵਾਲ ਪੈਦਾ ਕਰਦੀਆਂ ਆ। ਸੁਖਰਾਜ ਸਿੰਘ ਬਰਗਾੜੀ ਜਿਹੜਾ ਵੀਰ ਸਾਡਾ ਉੱਥੇ ਮੋਰਚੇ ਤੇ ਬੈਠਾ ਸੀ, ਜਿਹਦੇ ਪਿਤਾ ਸ਼ਹੀਦ ਹੋ ਗਏ ਸੀ ਉੱਥੇ, ਉਹ ਅੱਜ ਕਹਿੰਦਾ ਮੈਂ ਹੁਣ ਸ਼੍ਰੋਮਣੀ ਕਮੇਟੀ ਦੇ ਨਾਲ ਚੱਲੂੰਗਾ। ਕਿਸ ਕੰਮ ਲਈ? ਪਹਿਲਾਂ ਇੱਕ ਐਸਐਸਪੀ ਜਿਹੜਾ ਡੀਆਈਜੀ ਰਿਟਾਇਰ ਹੋਇਆ ਅੰਮ੍ਰਿਤਸਰ ਵਾਲਾ ਐਮਐਲਏ, ਉਹ ਕਹਿੰਦਾ ਸਾਨੂੰ ਗੁੰਮਰਾਹ ਕਰਦਾ ਰਿਹਾ। ਫਿਰ ਗੁੰਮਰਾਹ ਕਰਦਾ ਰਿਹਾ ਸਪੀਕਰ ਜਿਹੜਾ ਕੁਲਤਾਰ ਸਿੰਘ ਸੰਧਵਾਂ, ਤੇ ਅੱਜ ਉਹ ਪ੍ਰੈਸ ਕਾਨਫਰੰਸਾਂ ਕਰ ਰਿਹਾ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਮੇਰਾ ਮੋਰਚਾ ਵੀ ਇਹਨਾਂ ਨੇ ਇੱਥੋਂ ਖਤਮ ਕੀਤਾ। ਅੱਜ ਆਪਾਂ ਨੂੰ ਪਤਾ ਵੀ ਕਰਨਾ ਪਊ ਕਿ ਆਹ ਝੂਠਾ ਸਾਧ, ਕਈ ਕਮੈਂਟ
ਹੁਣ ਇਹ ਕਹਿੰਦੇ ਝੂਠਾ ਸਾਧ, ਚਲੋ ਮੈਂ ਇਹ ਤੇ ਜਵਾਬ ਨਹੀਂ ਦੇਣਾ, ਤੇ ਜੇ ਇਹ ਜਵਾਬ ਦੇ ਸਕਦੇ ਆ ਤੇ ਆਹ ਇੱਕ ਵੀਡੀਓ ਦੇਖ ਲਿਓ ਤੇ ਇਹਦਾ ਜ਼ਰੂਰ ਇਹ ਦੇ ਦੇਣ। ਮੈਂ ਧਾਮੀ ਸਾਹਿਬ ਨੂੰ ਵੀ ਕਹੂੰਗਾ, ਧਾਮੀ ਸਾਹਿਬ, ਤੁਹਾਡੀਆਂ ਮੇਰੇ ਨਾਲ ਵੀ ਬਹੁਤ ਵਾਰੀ ਗੱਲਾਂ ਹੋਈਆਂ। ਮੈਨੂੰ ਸੁਖਰਾਜ ਉੱਥੇ ਲਿਜਾਂਦਾ ਸੀ ਇਹਨਾਂ ਕੋਲੇ, ਮੈਂ ਗਿਆ ਨਹੀਂ। ਮੈਂ ਕਿਹਾ ਯਾਰ ਅਸੀਂ ਇਹਨਾਂ ਕੋਲੇ ਕੀ ਕਰਨਾ ਹੈ ਜਿਹੜੇ ਸਾਡੇ ਨਾਲ ਹੀ ਨਹੀਂ ਖੜ੍ਹੇ। ਇੱਕ ਵਕੀਲ ਨਹੀਂ ਸ਼੍ਰੋਮਣੀ ਕਮੇਟੀ ਦੇ ਸਕੀ ਇਸ ਕੇਸ ਨੂੰ, ਕੀ ਇਹ ਲੋਕ ਗੱਲਾਂ ਕਰਦੇ ਆ? ਗੱਲਾਂ ਹੋਰ ਵੀ ਬਹੁਤ ਨੇ। ਸੁਖਰਾਜ ਸਿੰਘ ਜੀ, ਤੁਹਾਡੇ ਮੈਂ ਚਾਹੁੰਦਾ ਨਹੀਂ, ਇਹ ਕੇਸ ਬੜਾ ਸੈਂਸਿਟਿਵ ਹੈ, ਇਹਨੂੰ ਨਾ ਲੋਕਾਂ ਦੀ ਡਿਬੇਟ 'ਚ ਲਿਆਂਦਾ ਜਾਵੇ। ਤੇ ਤੁਸੀਂ ਵੀ ਸੰਜਮ ਵਰਤ, ਮੈਂ ਤੇਰੇ ਨਾਲ ਖੜ੍ਹਾ, ਤੂੰ ਮੇਰੇ ਨਾਲ ਨਹੀਂ ਖੜ੍ਹਾ। ਮੈਂ ਤੇਰੇ ਨਾਲ ਖੜ੍ਹਾ ਸਰਦਾਰਾ। ਆਹ ਸੁਣਿਓ ਤੇ ਆਹ ਵੀਡੀਓ ਦੇਖ ਲਿਓ।
ਦੀ ਪੂਰੀ ਸੰਗਤ ਹੈ, ਉਹਦੇ ਬਲਾਕਾਂ ਦੀਆਂ ਕਮੇਟੀਆਂ, ਸਾਧ ਸੰਗਤ, ਸਭ ਨੇ ਪੂਰਾ ਰਲ ਕੇ ਰਾਏ ਕਰਕੇ ਕਾਫੀ ਦਿਨ ਬੈਠਕਾਂ ਹੋਈਆਂ। ਉਸ ਬੈਠਕ ਤੋਂ ਬਾਅਦ ਇਸ ਰਿਜ਼ਲਟ ਤੇ ਆਏ ਆ ਵੀ ਇਹਨਾਂ ਨੇ ਸਾਨੂੰ ਇਹ ਵਾਅਦਾ ਦਿੱਤਾ ਵੀ ਅਸੀਂ ਨਸ਼ੇ ਦੀ ਰੋਕਥਾਮ ਕਰਾਂਗੇ, ਲੋਕਾਂ ਦੇ ਇਲਾਜ ਕਰਾਵਾਂਗੇ, ਨਸ਼ਿਆਂ ਦੇ ਕੈਂਪ ਲਾਵਾਂਗੇ।
ਵਧੀਆ ਕੰਮ ਕਰਕੇ ਦਿਖਾਵਾਂਗੇ। ਉਹ ਕੰਮਾਂ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਸਾਰੀ ਸਾਧ ਸੰਗਤ ਪੂਰਾ ਖੁੱਲ੍ਹ ਕੇ ਸਮਰਥਨ ਦੇ ਰਹੇ ਹਾਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ।
ਇਹ ਜਾਣਨਾ ਚਾਹਾਂਗੇ ਕਿ ਜੇ ਇਹ ਜਿਹੜਾ ਫੈਸਲਾ ਲਿਆ ਗਿਆ, ਇਹ ਡੇਰਾ ਮੁਖੀ ਵੱਲੋਂ ਵੀ ਲਿਆ ਗਿਆ ਜਾਂ
ਨਹੀਂ, ਡੇਰਾ ਮੁਖੀ ਵੋਟਾਂ ਦੇ ਵਿੱਚ ਦਖਲ ਨਹੀਂ ਦਿੰਦੇ, ਸਿਰਫ ਉਹ ਤਾਂ ਕਹਿੰਦੇ ਵੀ ਇੱਕ ਰਹੋ। ਇਹ ਸਾਰਾ ਸੰਗਤ ਦਾ ਹੀ ਫੈਸਲਾ ਹੁੰਦਾ।
ਉਹਨਾਂ ਵਿੱਚ ਫਿਰ ਇਹ ਧੱਕੇ ਨਾਲ ਨਾ ਕੀਤਾ ਜਾਵੇ ਲੋਕਾਂ ਦੇ ਵਿੱਚ ਨਹੀਂ।
ਕਿਸੇ ਨਾਲ ਕੋਈ ਧੱਕਾ ਨਹੀਂ। ਆਹ ਕਮੇਟੀਆਂ ਖੜੀਆਂ ਹੈ, ਬੰਦੇ ਬੈਠੇ ਆ। ਰਾਤ 2000 ਬੰਦੇ ਦਾ ਇਕੱਠ ਸੀ, ਅੱਜ ਬਠਿੰਡੇ 10,000 ਤੋਂ ਉੱਤੇ ਇਕੱਠ ਸੀ। ਇੱਕ ਵੀ ਬੰਦਾ ਕੋਈ ਐਸਾ ਨਹੀਂ ਹੈ ਜਿਹੜਾ ਕੋਈ ਵੀ ਧੱਕੇ ਨਾਲ ਜਾਂ ਧੱਕੇ ਨਾਲ ਕਿਸੇ ਤੋਂ ਵੋਟ ਪਵਾਈ ਜਾਵੇ। ਇਹ ਫੋਕਸ ਕਿਸੇ ਤੇ ਨਹੀਂ ਹੈ ਵੀ ਪਾਉਣੀ ਹੈ। ਇਹ ਸਾਰਿਆਂ ਦਾ ਪ੍ਰਣ ਜ਼ਰੂਰ ਹੈ ਵੀ ਸਾਡਾ ਇੱਕ ਹੈ। ਇਹ ਜਿੰਨੇ ਵੀ ਕੰਮ ਕਰਦੇ, ਇਕੱਲੀ ਵੋਟ ਨਹੀਂ, ਜੇ ਕਿਸੇ ਦਾ ਮਕਾਨ ਬਣਾਉਂਦੇ ਆ ਤਾਂ ਜਿਹੜਾ ਮਕਾਨ ਅਸੀਂ ਮਿਸਤਰੀ ਤੋਂ ਠੇਕੇ ਤੇ ਮਹੀਨੇ 'ਚ ਬਣਾਉਂਦੇ ਆ, ਕੋਈ ਆਪਦੇ ਇੱਕ ਨਾ ਇੱਕ ਦਿਨ 'ਚ ਬਣਵਾ ਦਿੰਦੇ।
ਇਸੇ ਤਰ੍ਹਾਂ ਨਹੀਂ।
ਹਾਂ, ਦੱਸ ਦਿਓ ਲਲਕਰਾ, ਪਤਾ ਲੱਗ ਜਾਵੇ ਠੀਕ ਹੈ।
ਸਾਰੀ ਸੰਗਤ ਨੂੰ ਧੰਨ ਧੰਨ ਸਤਿਗੁਰੂ ਦੇ ਇੰਨੀ ਕਿਰਪਾ ਕੀਤੀ ਤੇ ਮੈਂ ਆਪਦੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਮੁੱਚੇ ਵੱਲੋਂ ਸਾਰੀ ਉਹ ਸਿਧਾਂਤਾਂ ਨੂੰ ਲੈ ਕੇ ਚੱਲਾਂਗੇ ਅੱਗੇ।
ਅਸੀਂ ਚਾਹੁੰਦੀ ਹੈ ਵੀ ਜੋ ਰਾਤ ਕਮੇਟੀ ਦੀ ਦਸ਼ਾ
ਇਹ ਵੀਡੀਓ ਲੰਬੀ ਹੋ ਗਈ, ਆਪਾਂ ਇਹ ਤੇ ਸਾਰਾ ਕਰਾਂਗੇ। ਇਹ ਜਿਹੜਾ ਪਹਿਲਾਂ ਬੋਲ ਰਿਹਾ ਉਹ ਦੁਸ਼ਟ ਹੈ ਜਿਹਨੇ ਗੁਰੂ ਮਹਾਰਾਜ ਦੀ ਬੀੜ ਚੋਰੀ ਕਰਵਾਈ ਬੁਰਜ ਜਵਾਹਰ ਸਿੰਘ ਵਾਲੇ ਤੋਂ, ਬਿੱਟੂ, ਜਿਹਦਾ ਮੁੜ ਕੇ ਜੇਲ੍ਹ ਵਿੱਚ ਕਤਲ ਹੋਇਆ, ਜਿਹਨੇ ਕਿਹਾ ਸੀ ਕਿ ਅਸੀਂ ਹੁਣ ਗੁਰੂ ਕਿਵੇਂ ਰੋਲਾਂਗੇ, ਉਹ ਬਿੱਟੂ ਆ ਤੇ ਨਾਲ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਆ ਬੰਟੀ ਰੋਮਾਣਾ ਜੀ। ਇਹ ਵੀਡੀਓ ਉਦੋਂ ਦੀ ਆ ਜਦੋਂ ਇਹ ਘਟਨਾ ਵਾਪਰ ਚੁੱਕੀ ਸੀ। ਉਸ ਤੋਂ ਬਾਅਦ ਦੀ ਜਿਹੜੀਆਂ 17 ਵਾਲੀਆਂ ਮੇਰੇ ਖਿਆਲ ਇਲੈਕਸ਼ਨਾਂ, ਉਹਦੀ ਇਹ। ਜਾਂ ਹੁਣ ਕੋਈ ਧਾਮੀ ਸਾਹਿਬ ਇਹਦਾ ਜਵਾਬ ਦੇ ਸਕਦੇ ਹੋ ਤਾਂ ਦੇ ਦਿਓ। ਤੁਹਾਡੀਆਂ ਆਹ ਲਿਹਾਜ਼ਾਂ ਇਹਨਾਂ ਦੇ ਨਾਲ, ਤੁਸੀਂ ਨਾ ਇਹੋ ਜਿਹੀ ਗੱਲ ਕਰਿਆ ਕਰੋ।
ਪੂਰੀ ਸੰਗਤ ਹੈ ਬਲਾਕਾਂ ਦੀਆਂ ਕਮੇਟੀਆਂ।
ਤਾਂ ਤੁਹਾਨੂੰ ਇਹ ਇੱਕੋ ਮਿੰਟ ਜੀ, ਇੱਕੋ ਮਿੰਟ।
ਕਰਨਾ, ਚੰਗੇ ਨਾਗਰਿਕ ਬਣਾਉਣੇ ਤੇ ਸਮਾਜ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨਾ, ਕੈਂਪ ਲਾ ਕੇ ਜੇ ਕੋਈ ਹੈ ਇਹੋ ਜਿਹੇ।
ਤੇ ਇਹ ਕੋਟਕਪੂਰੇ ਦੀ ਵੀਡੀਓ ਆ। ਤੇ ਹੁਣ ਸੁਖਰਾਜ ਨੇ ਉਹਦੇ ਕਿਹਾ ਸੀਗਾ ਵੀ ਮੈਂ ਵੀ ਬਿਲਕੁਲ ਵੀ ਜਿਹੜਾ ਮੈਂ ਕਿਸੇ ਦੀ ਜਿਹੜੀ ਦਿੱਤੀ ਨਹੀਂ ਹੈਗੀ ਜਿਹੜੀ ਦਰਖਾਸਤ ਉੱਥੇ ਜਿਹੜੀ ਕਚਹਿਰੀ ਦੇ ਵਿੱਚ, ਉਹਦਾ ਮੈਂ ਤੁਹਾਨੂੰ ਮਾੜਾ ਜਿਹਾ ਇੱਕ ਨਮੂਨਾ ਦਿਖਾ ਦਿੰਦਾ, ਕਿਉਂਕਿ ਸਾਰਾ ਹੀ ਇਹ ਐਪਲੀਕੇਸ਼ਨ ਦਿਖਾਈ ਨਹੀਂ ਆ, ਥੱਲੇ ਪੜ੍ਹ ਲਿਓ। ਤੇ ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਨੇ ਬਾਈਬਲ ਪੇਜ ਦੇ ਉੱਤੇ ਕੰਵਰ ਵਿਜੇ ਪ੍ਰਤਾਪ ਦੇ ਖਿਲਾਫ ਜਿਹੜਾ ਪ੍ਰੈਸ 'ਚ ਦਿੱਤਾ ਸੀ, ਉਹ ਵੀ ਤੁਹਾਨੂੰ ਇਹ ਇਹਨਾਂ ਨੇ ਲਿਖ ਕੇ ਦਿੱਤਾ ਹੋਇਆ ਹੈ ਵੀ ਬੇਕਸੂਰ ਵਿਅਕਤੀਆਂ ਨੂੰ ਫਸਾਇਆ ਗਿਆ। ਤੇ ਮਾੜਾ ਜਿਹਾ ਦੱਸ ਦੇਣ ਫਿਰ, ਉਹਦੇ ਜਗਮੀਤ ਨੇ ਇਹਦੀ ਇੰਟਰਵਿਊ ਕੀਤੀ ਸੀ, ਮੈਂ ਤੁਹਾਨੂੰ ਆਹ ਪ੍ਰੂਫ ਦਿਖਾਤੇ ਆ, ਇਹ ਦੱਸ ਦੇਣ ਵੀ ਇਹਦੇ ਵਿੱਚ ਕਿਹੜੇ ਬੇਕਸੂਰ ਵਿਅਕਤੀ ਆ। ਤੇ ਅਗਲੀ ਵੀਡੀਓ 'ਚ ਫਿਰ ਆਪਾਂ ਸਾਰੀ ਡਿਟੇਲ ਤੁਹਾਡੇ ਨਾਲ ਰੱਖਾਂਗੇ। ਤੇ ਹੁਣ ਵੀ ਵੀਰੋ ਤੁਹਾਡੇ ਕੋਲ ਇਹੀ ਮੌਕਾ, ਨੌਜਵਾਨੀ ਅੱਗੇ ਆਵੇ, ਸਿਆਸਤ ਸਿਆਸੀ ਲੋਕ ਕਰਨ, ਧਰਮ ਦਾ ਕਾਰਜ ਧਰਮੀ ਲੋਕਾਂ ਦੇ ਹੱਥ 'ਚ ਆਵੇ, ਸਿਆਸਤ ਨੂੰ ਧਰਮ ਨਾਲੋਂ ਅੱਡ ਕਰੋ, ਤੇ ਨਹੀਂ ਤੁਹਾਡੇ ਵਾਸਤੇ ਆਹ ਕੁਛ ਹੀ ਰਹਿਣਾ, ਜੋ ਕੁਛ ਪਿੱਛੇ ਹੋ ਕੇ ਆਇਆ ਇਹ ਕੁਛ ਹੀ ਹੁਣ ਭੁਗਤੋਗੇ, ਤੇ ਫਿਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਸੁਧਾਰ ਨਹੀਂ ਆਉਣਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।